ਉਹ ਜਲ ਪਾਣੀ ਛਕ ਕੇ, ਚਾਹ langar ਛਕ ਕੇ ਕੁਰਸੀਆਂ ਦੇ ਉੱਤੇ ਆ ਕੇ ਬਿਰਾਜਮਾਨ ਹੋਣ। ਬਿਨਾਂ ਕਹਿਣ ਤੋਂ ਜਿੰਨੀਆਂ ਵੀ ਸਿੱਖ ਸੰਗਤਾਂ ਬਾਹਰ ਖੜੀਆਂ।
ਅਣਖ ਦਾ ਸਵਾਲ ਅੱਜ ਅਣਖੀਲਿਆ, ਲੋੜ ਬਲਵੀਰ ਦੀ ਤੂਫਾਨ ਮਿਲਿਆ, ਲੋੜ ਬਲਵੀਰ ਦੀ ਤੂਫਾਨ ਮਿਲਿਆ। ਆਓ ਸਮਾਂ ਲੰਘਿਆ ਪੰਥ ਖਾਲਸਾ, ਆਓ ਸਮਾਂ ਲੰਘਿਆ ਪੰਥ ਖਾਲਸਾ, ਬਾਬਾ ਤੇਰਾ ਕਿੱਥੇ ਹੈ ਪੰਥ ਖਾਲਸਾ, ਬਾਬਾ ਤੇਰਾ ਕਿੱਥੇ ਹੈ ਪੰਥ ਖਾਲਸਾ, ਬਾਬਾ ਤੇਰਾ ਕਿੱਥੇ ਹੈ ਪੰਥ ਖਾਲਸਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਅੱਜ ramgarhia ਸੰਮੇਲਨ ਪੰਜਾਬ ਕਰਵਾਇਆ ਗਿਆ ਹੈ, ਕੀ ਇਹਦਾ ਮਕਸਦ ਸੀ ਔਰ ਕਿੱਥੋਂ ਕਿੱਥੋਂ ਇੱਥੇ ਜਿਹੜਾ ਹੈਗਾ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈਗੀ ਹੈ, ਕੀ ਮਕਸਦ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਰਾਮਗੜ੍ਹੀਆ ਸੰਮੇਲਨ ਪੰਜਾਬ ਲੈਵਲ ਦਾ ਕਰਵਾਇਆ ਗਿਆ, ਇਹ ਰਾਮਗੜ੍ਹੀਆ ਸੰਗਠਨ ਮੋਗਾ ਵੱਲੋਂ ਕਰਵਾਇਆ ਗਿਆ। ਇਸ ਦੇ ਚੇਅਰਮੈਨ ਨੇ ਸਰਦਾਰ ਕੁਲਵੰਤ ਸਿੰਘ ਜੀ ਰਾਮਗੜ੍ਹੀਆ। ਅਸੀਂ ਸਾਰਿਆਂ ਨੇ ਰਲ ਕੇ ਸਾਰੇ ਪੰਜਾਬ ਦੇ ਵਿੱਚ ਵਰਕ ਕੀਤਾ। 3-4 ਜ਼ਿਲ੍ਹੇ ਅਸੀਂ ਸਮਾਂ ਘੱਟ ਹੋਣ ਕਰਕੇ ਨਹੀਂ ਛੂਹ ਸਕੇ, ਫਿਰ ਵੀ ਪੰਜਾਬ ਦੇ 16-17 ਜ਼ਿਲ੍ਹਿਆਂ ਤੋਂ ਇੱਥੇ ਸੰਗਤਾਂ ਪਹੁੰਚੀਆਂ, ਜਿਹੜੀਆਂ ਕਿ ਵਿਸ਼ਵਕਰਮਾ ਭਵਨ ਕਮੇਟੀਆਂ, ਰਾਮਗੜ੍ਹੀਆਂ ਨਾਲ ਸੰਬੰਧਿਤ ਐਸੋਸੀਏਸ਼ਨਾਂ। ਅਤੇ ਸਭ ਤੋਂ ਵੱਡੀ ਅਤੇ ਵਿਸ਼ੇਸ਼ ਗੱਲ ਇਹ ਸੀ ਕਿ ਸਾਰੀਆਂ ਹੀ ਪਾਰਟੀਆਂ ਦੇ ਲੀਡਰ, ਜਿਹੜੇ ਕਿ ਮਤਲਬ ਸਾਬਕਾ ਕੈਬਨਿਟ ਮੰਤਰੀ ਨੇ, ਚਾਹੇ ਉਹ ਸਾਬਕਾ MLA ਨੇ, ਸਾਬਕਾ ਚੇਅਰਮੈਨ ਨੇ, ਅਤੇ ਸਾਰੀਆਂ ਪਾਰਟੀਆਂ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਵਿੱਚ ਜਥੇਦਾਰ ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਸਰਦਾਰ ਸਰਜੀਤ ਸਿੰਘ ਜੀ ਧੀਮਾਨ ਸਾਹਿਬ, ਸਰਦਾਰ ਹਰੀ ਸਿੰਘ ਜੀ ਪ੍ਰੀਤ ਟਰੈਕਟਰ ਵਾਲੇ, ਗਿਆਨੀ ਅਮਰ ਸਿੰਘ ਜੀ ਮਲੇਰਕੋਟਲਾ ਵਾਲੇ, ਸਰਦਾਰ ਇੰਦਰਜੀਤ ਸਿੰਘ ਜੀ ਬੱਬੂ, ਇਸ ਤੋਂ ਇਲਾਵਾ ਮੋਗਾ ਤੋਂ ਡਾਕਟਰ ਹਰਜੋਤ ਕਮਲ ਜੀ ਅਤੇ ਹੋਰ ਦਰਜਾ ਬਦਰਜਾ ਲੀਡਰ ਸਾਰੇ ਇੱਥੇ ਪਹੁੰਚੇ ਅਤੇ ਰਾਮਗੜ੍ਹੀਆ ਭਾਈਚਾਰੇ ਦੇ ਹਿੱਤਾਂ ਦੀ ਗੱਲ ਕੀਤੀ ਹੈ, BC OBC ਦੇ ਹਿੱਤਾਂ ਦੀ ਗੱਲ ਕੀਤੀ ਹੈ। ਸ਼ਾਰਟ ਦੇ ਵਿੱਚ ਮੈਂ ਗੱਲ ਕਰਾਂ ਤਾਂ ਜਿੱਥੇ ਰਾਮਗੜ੍ਹੀਆ ਭਾਈਚਾਰਾ ਜਾਂ BC ਭਾਈਚਾਰਾ ਜਿਸ ਨੇ ਵੱਡੇ ਪੱਧਰ 'ਤੇ ਹਰ ਖੇਤਰ ਵਿੱਚ ਪ੍ਰਾਪਤੀਆਂ ਕੀਤੀਆਂ ਨੇ, ਲੇਕਿਨ ਰਾਜਨੀਤਿਕ ਖੇਤਰ ਵਿੱਚ ਬਹੁਤ ਪਛੜਿਆ ਹੋਇਆ। ਇਸੇ ਕਰਕੇ ਜਿਹੜੀ ਕਿ ਮੰਡਲ ਕਮਿਸ਼ਨ ਦੀ ਰਿਪੋਰਟ, ਜਿਹਦੇ ਵਿੱਚ ਸਾਨੂੰ ਸਾਡੇ ਹੱਕ ਮਿਲਣੇ ਨੇ, ਜਿਸ ਵਿੱਚ 27% ਰਿਜ਼ਰਵੇਸ਼ਨ ਦੀ ਗੱਲ ਜਿੱਥੇ ਵੀਪੀ ਸਿੰਘ ਦੀ ਸਰਕਾਰ ਵੇਲੇ 1990 ਵਿੱਚ ਹੋਈ ਸੀ ਤੇ ਉਦੋਂ ਦੀ ਵਿਰੋਧੀ ਧਿਰ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਦਾਇਰ ਕੀਤਾ ਸੀ ਕਿ ਨਹੀਂ ਹੋਣੀ ਚਾਹੀਦੀ, ਲੇਕਿਨ ਉਹ ਵਿਰੋਧੀ ਧਿਰ ਉਹ ਕੇਸ ਹਾਰ ਗਈ ਤੇ ਬੀਸੀ ਭਾਈਚਾਰੇ ਦੇ ਹੱਕ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਇਆ ਤੇ ਉਸ ਫੈਸਲੇ ਦੇ ਨਾਲ ਭਾਰਤ ਦੀਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਹੋਈ, ਲੇਕਿਨ ਪੰਜਾਬ ਦੇ ਵਿੱਚ ਅੱਜ ਤੱਕ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋਈ, ਜਿਸ ਵਿੱਚ ਸਮੁੱਚਾ ਬੀਸੀ ਭਾਈਚਾਰਾ ਆਪਣੇ ਸਾਰੇ ਸੰਵਿਧਾਨਕ ਹੱਕਾਂ ਤੋਂ ਵਾਂਝਾ ਰਿਹਾ। ਸੋ ਇਸ ਲਈ ਸਾਰਿਆਂ ਨੇ ਵਿਚਾਰ ਦਿੱਤੇ ਨੇ ਕਿ ਕਿਸ ਤਰ੍ਹਾਂ ਅਸੀਂ ਸਾਰੇ ਇੱਕ ਮੰਚ ਤੇ ਇਕੱਤਰ ਹੋ ਕੇ ਪੰਜਾਬ ਲੈਵਲ ਤੇ ਆਪਣਾ ਸੰਘਰਸ਼ ਵਿੱਢੀਏ, ਤਾਂ ਜੋ ਜਿਹੜੀ ਮੰਡਲ ਕਮਿਸ਼ਨ ਦੀ ਰਿਪੋਰਟ ਆ ਉਹ ਪੰਜਾਬ ਦੇ ਵਿੱਚ ਇਨ ਬਿਨ ਲਾਗੂ ਕਰਵਾਈ ਜਾ ਸਕੇ। ਸੋ ਜਿੰਨੀਆਂ ਵੀ ਸੰਗਤਾਂ ਜਿੱਥੋਂ ਜਿੱਥੋਂ ਜ਼ਿਲ੍ਹਿਆਂ ਤੋਂ, ਸ਼ਹਿਰਾਂ ਤੋਂ, ਪਿੰਡਾਂ ਤੋਂ ਪਹੁੰਚੀਆਂ ਨੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੱਜ ਇੱਥੇ ਰਾਮਗੜ੍ਹੀਆ ਸੰਗਠਨ ਦੇ ਸੱਦੇ ਉੱਤੇ ਵੱਖ-ਵੱਖ ਸ਼ਹਿਰਾਂ, ਪਿੰਡਾਂ, ਕਸਬਿਆਂ ਤੋਂ ਪਹੁੰਚੇ ਹੋਏ ਸਾਡੇ ਰਾਮਗੜ੍ਹੀਆ ਬਰਾਦਰੀ ਦੇ ਆਗੂ ਸਾਹਿਬਾਨ, ਕਿਉਂਕਿ ਮੈਂ ਨਾਂ ਲੈਣ ਲੱਗ ਪਿਆ ਤਾਂ ਜ਼ਿਆਦਾ ਹੋ ਜਾਣਾ ਕੰਮ ਜੀ। ਸਾਹਮਣੇ ਬੈਠੇ ਮੇਰੇ ਰਾਮਗੜ੍ਹੀਆ ਵੀਰੋ, ਭੈਣੋ, ਭਰਾਵੋ, ਆਓ ਫਤਿਹ ਦੀ ਸਾਂਝ ਪਾਈਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਬਾਈ ਜੀ ਆਵਾਜ਼ ਨਹੀਂ ਆ ਰਹੀ, ਮਗਰ ਬੈਠੀ ਸੰਗਤ ਧਿਆਨ ਨਾਲ ਸੁਣੋ। ਅੱਜ ਆਪਾਂ ਇਕੱਠੇ ਹੋਏ ਆ, ਸੌਫੀ ਪੂਰਾ ਦਬਦਬਾ ਸੀ ਤੇ ਪਰ ਅਸੀਂ ਇਕੱਲਾ ਰਾਜ ਨਹੀਂ ਹਾਰਿਆ, ਅਸੀਂ ਆਪਦੀਆਂ ਅਣਖਾਂ ਵੀ ਹਾਰ ਗਏ। ਜੰਗਲਾਂ ਦੇ ਵਿੱਚ ਪੱਤੇ ਖਾ ਕੇ, ਛੋਲੇ ਖਾ ਕੇ, ਘੋੜਿਆਂ ਤੇ ਸੌਂ ਕੇ ਲੜਨ ਵਾਲੇ ਸਾਡੇ ਜੰਗਜੂ ਕਿੱਧਰ ਗਏ ਅੱਜ? ਲੰਗਰਾਂ ਪਿੱਛੇ ਲੜੀ ਜਾਂਦੇ ਅਸੀਂ, ਇਕੱਲੇ ਮਿੱਠਾ ਘੱਟ ਪਾਉਣਾ, ਖੰਡ ਚਾਹ ਦੇ ਵਿੱਚ ਦੀ ਫਿੱਕੀ ਰੱਖੋ। ਨਾਗਨੀ ਬਖਸ਼ਾ ਬਣਾਉਣ ਵਾਲੇ, ਰਾਮ ਜੰਗੇ ਬਣਾਉਣ ਵਾਲੇ ਕਿੱਧਰ ਗਏ ਮੇਰੇ ਵੀਰ ਅੱਜ? ਮੱਸੇ ਰੰਗੜ ਦਾ ਸਿਰ।
ਜੋ ਰਾਮਗੜ੍ਹੀਆ ਕੋਪ ਦੇ ਵਾਰਸੋ, ਮੰਚ ਤੇ ਵਿਰਾਜਮਾਨ ਔਰ ਮੇਰੇ ਸਾਹਮਣੇ ਬੈਠੇ ਸਾਰੇ ਮੇਰੇ ਸਾਥੀਓ, ਕਿਉਂ ਮੈਂ ਇਕੱਲੇ ਇਕੱਲੇ ਦੇ ਨਾਂ ਦੇ ਵਿੱਚ ਮੈਂ ਪੈਣਾ ਨਹੀਂ ਚਾਹੁੰਦਾ, ਕਿਉਂਕਿ ਮੇਰੇ ਲਈ ਤੁਸੀਂ ਸਾਰੇ ਬੜੇ ਸਨਮਾਨਯੋਗ ਹੋ, ਬੜੇ ਮਹਾਨ ਹੋ, ਵੱਡੀ ਉੱਚੀ ਸੋਚ ਦੇ ਮਾਲਕ ਹੋ। ਹੋ ਸਕਦਾ ਹੈ ਅੱਜ ਦੇ ਇਕੱਤਰ ਇਕੱਠ ਦੇ ਵਿੱਚ ਮੇਰੇ ਨਾਲ ਬੁੱਧੀਜੀਵੀ, ਸਿਆਣੇ, ਪੜ੍ਹੇ ਲਿਖੇ ਤੁਸੀਂ ਸਾਰੇ ਹੋ ਸਕਦੇ ਹੋ ਔਰ ਮੈਨੂੰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ 20-25 ਸਾਲ ਦਾ ਸਮਾਂ ਜਿਹੜਾ ਇਹ ਰਾਜਨੀਤੀ ਜੀਵਨ ਦੇ ਵਿੱਚ ਹੋ ਗਿਆ।
ਮੇਰਾ ਕੋਈ ਪਿਛੋਕੜ ਰਾਜਨੀਤੀ ਨਹੀਂ ਹੈ। ਮੈਂ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ, ਆਪਾਂ ਸਾਰੇ ਸਧਾਰਨ ਪਰਿਵਾਰਾਂ ਦੇ ਵਿੱਚੋਂ ਆਏ ਜੰਮੇ ਹਾਂ। ਸਮੇਂ ਸਮੇਂ ਦੇ ਮੁਤਾਬਕ ਹਰ ਇੱਕ ਨੇ ਮਿਹਨਤ ਕੀਤੀ ਹੈ, ਪਰ ਭਾਗ ਪਰਮਾਤਮਾ ਲਾਉਂਦਾ ਹੈ, ਮਿਹਨਤ ਦੀ ਕੋਈ ਕਸਰ ਨਹੀਂ ਛੱਡਦਾ।
ਬੈਠੀਆਂ, ਉਹ ਮੇਰੀ ਫਤਿਹ ਕਬੂਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਜਦੋਂ ਤੋਂ ਆਇਆ, ਇੱਕ ਚੀਜ਼ ਸਾਰਿਆਂ ਦੀ ਸਪੀਚਸ ਸੁਣਦਾ ਆਇਆ, ਧਿਆਨ ਨਾਲ ਸੁਣਦਾ। ਆਪਾਂ ਇੱਥੋਂ ਦੂਰ ਦੂਰ ਤੋਂ ਆਏ ਨੇ, ਇੱਕ ਮੁੱਦਾ ਲੈ ਕੇ ਆਏ ਕਿ ਆਪਾਂ ਸਮਾਜ ਨੂੰ ਕਿਵੇਂ ਇਕੱਠਾ ਕਰਨਾ। ਸਾਰਿਆਂ ਨੇ ਗੱਲ ਇੱਕ ਕਰੀ।
ਸਾਡੇ ਕੋਲੇ, ਸਾਡੀ ਬਰਾਦਰੀ ਕੋਲੇ ਅੱਜ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਉਹਨਾਂ ਕੋਲੇ ਪੈਸਾ ਵੀ ਹੈ, ਨਾਮ ਵੀ ਹੈ, ਸ਼ੋਹਰਤ ਵੀ ਹੈ। ਕਮੀ ਕਿਹੜੀ ਚੀਜ਼ ਦੀ ਹੈ? ਕਮੀ ਸਿਰਫ ਇਹ ਹੈ ਕਿ ਅਸੀਂ ਸਮਾਂ ਨਹੀਂ ਕੱਢਦੇ।
ਬਹੁਤ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਸਾਰੇ ਤੁਸੀਂ ਬੜੇ ਮਾਣ ਤੇ ਸਤਿਕਾਰਯੋਗ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਸਾਥੀ, ਪਹਿਲਾਂ ਮੇਰੀ ਫਤਿਹ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।